ਹਾਂਜੀ।
ਮੈਂ ਵੀਰ ਜੀ ਜੁੜਿਆ ਸੀ।
ਉੱਚੀ ਬੋਲ ਕੇ।
ਗੋਬਿੰਦਗੜ੍ਹ ਤੋਂ ਆਉਣ ਡਿਆ ਸੀ ਫਗਵਾੜਿਓਂ ਹੁਸ਼ਿਆਰਪੁਰ ਨੂੰ, ਤੇ ਆਪਣਾ ਟਾਇਰ ਪੈਂਚਰ ਹੋ ਗਿਆ, ਟਾਇਰ ਪਾਟ ਗਿਆ ਸੀ। ਤੇ ਜਿਹੜੀ ਆਪਣੇ ਮਗਰ ਗੱਡੀ ਆਉਣ ਡਈ ਸੀ, ਉਹ ਵੀਰ ਦਾ ਵੀ ਪਠਾਨਕੋਟ ਦਾ ਮਾਲ ਸੀ ਤੇ ਆਪਣੇ ਕੋਲ ਵੀ ਮਾਲ ਪਠਾਨਕੋਟ ਦਾ ਸੀ। ਉਹਨੂੰ ਵੀਰ ਨੂੰ ਮੈਂ ਕਿਹਾ ਵੀ ਇੱਧਰ ਨੂੰ ਆਇਆ ਯਾਰ, ਟਾਇਰ ਪਾਟ ਗਿਆ, ਚੱਲ ਤੇਰੇ ਆਉਂਦਿਆਂ ਤੱਕ ਮੈਂ ਬਦਲ ਲੈਣਾ ਵਾ, ਰੋਡ ਸੁੰਨਾ ਵਾ, ਕੱਲੀ ਗੱਡੀ ਆ। ਉਹ ਬੰਦਾ ਨਾ ਪੈਰ ਤੇ ਮੁੱਕਰ ਗਿਆ, ਕਹਿੰਦਾ ਨਹੀਂ ਨਹੀਂ, ਮੈਂ ਤੇ ਉੱਧਰ ਨੂੰ ਜਾਣਾ, ਇੱਥੋਂ ਬਟਾਲਾ ਹੋ ਕੇ ਜਾਣਾ ਲੇਬਰ ਲੈ ਕੇ। ਉੱਦਾਂ ਉਹਨੇ ਮੇਰੇ ਨਾਲ ਪਹਿਲਾਂ ਗੱਲ ਕੀਤੀ ਸੀ ਵੀ ਮੈਂ ਇੱਧਰ ਨੂੰ ਹੀ ਆਉਣਾ ਫਗਵਾੜੇ ਨੂੰ ਹੀ, ਤੇ ਚੱਲ ਗਾੜੀ ਗਾੜੀ ਤੁਰਿਆ ਆ। ਜਦੋਂ ਉਹਨੇ ਵੇਖਿਆ ਵੀ ਇਹਦਾ ਟਾਇਰ ਪਾਟ ਗਿਆ, ਗੱਡੀ ਲੇਟ ਹੋ ਜਾਣੀ ਆ, ਉਹਨੇ ਉੱਧਰੋਂ ਦੀ ਪਾ ਲਈ। ਤੇ ਫਿਰ ਇਕੱਲਿਆਂ ਪੰਗਾ ਲੈਣਾ ਹੀ ਪੈਣਾ ਸੀ, ਮੈਂ ਡਿਆ ਬਦਲਣ ਤੇ ਓਨਾ ਚਿਰ ਨੂੰ ਵੀਰ ਰਾਜੇ ਹੋਣੀ ਉੱਥੇ ਖੜ੍ਹ ਗਏ ਗੱਡੀ ਲਿਆ ਕੇ। ਤੇ ਮੈਂ ਕਿਹਾ ਚੱਲ ਕ੍ਰੈਸ਼ਰ ਵਾਲੀ ਗੱਡੀ ਹੋਣੀ ਕੋਈ, ਟਾਇਰ ਟੂਰ ਚੈੱਕ ਕਰਨ ਲਈ ਰੁਕੇ। ਤੇ ਇਹਨਾਂ ਭਾਜੀ ਹੋਣਾਂ ਨੇ ਮੁੜ ਕੇ ਉੱਤਰ ਕੇ ਕੋਲ ਆਏ, ਇਹਨਾਂ ਪੁੱਛਿਆ ਵੀ ਕੀ ਗੱਲ ਹੋ ਗਈ।
ਡਰ ਗਿਆ ਸੀ ਤੁਸੀਂ ਏਦਾਂ? ਵੈਸੇ ਡਰੇ ਸੀ ਤੁਹਾਨੂੰ ਡਰ ਲੱਗਾ ਸੀ ਵੀ ਬੰਦੇ ਆ ਗਏ ਕਿਤੇ ਲੁੱਟ ਕੇ ਲੈ ਜਾਣ?
ਡਰ ਤੇ ਭਾਜੀ ਉਹ ਮਾੜਾ ਮੋਟਾ ਹੋ ਹੀ ਜਾਂਦਾ ਵੀ ਯਾਰ ਬੰਦੇ ਕਿਹੜੇ ਤੁਰੇ ਹੁੰਦੇ ਆ।
ਹਾਂ।
ਵੈ- ਚਲੋ ਉਹ ਮੁੜ ਕੇ ਭਾਜੀ ਹੁਣੀ ਆਏ ਤੇ ਇਹਨਾਂ ਟਾਇਰ ਟੂਰ ਖੋਲ੍ਹ ਆਪੇ ਕਰ ਕੁਰ ਕੇ ਕੱਸ ਕੇ ਟਾਇਰ, ਤੇ ਫਿਰ ਉੱਥੋਂ ਮੈਨੂੰ ਤੋਰਿਆ। ਇਹਨਾਂ ਕੋਈ ਕੰਮ ਨਹੀਂ ਕਰਨ ਦਿੱਤਾ, ਇਹਨਾਂ ਕਿਹਾ ਸਟੀਅਰਿੰਗ ਤੇ ਬਹੋ, ਤੇ ਆਪੇ ਕੱਸ ਕੇ ਟਾਇਰ, ਆਪੇ ਜੈਕ ਲਾ ਕੇ ਕਰਕੇ ਤੇ ਫਿਰ ਮੈਨੂੰ ਫ੍ਰੀ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਸੋ ਵੀਰੋ, ਇਹ ਜੋ ਵੀਰ ਆ, ਇਹ ਕਿਸੇ ਪਛਾਣ ਦਾ ਮੁਹਤਾਜ ਨਹੀਂ ਹੈ। ਭਿੰਦਾ ਬਾਈ ਆ ਆਪਣਾ ਸੇਵਾਦਾਰ ਬ੍ਰਦਰ ਗਰੁੱਪ ਹੁਸ਼ਿਆਰਪੁਰ। ਸੋ ਤੁਹਾਨੂੰ ਵੀਰਾਂ ਨੂੰ ਦੱਸ ਦਈਏ ਵੀ ਕੱਲ੍ਹ ਰਾਤ ਨੂੰ ਵੀਰ ਦੀ ਤਿੰਨ ਤਰੀਕ ਰਾਤ ਨੂੰ ਗੱਡੀ ਦਾ ਅਲਟਰਨੇਟਰ ਕੰਮ ਛੱਡ ਗਿਆ ਸੀਗਾ ਦਸੂਹੇ ਤੋਂ ਪਿੱਛੇ, ਤੇ ਆਪਣਾ ਪਿੰਡ ਆ ਪੱਖੋਵਾਲ ਪੰਡੋਰੀ, ਇੱਥੇ ਹੀ ਵੀਰ ਦੀ ਗੱਡੀ ਆਪਾਂ ਰਾਤੀ ਮੰਗਵਾ ਲਈ ਸੀ ਤਾਂ ਇੱਥੇ ਗੱਡੀ ਲਵਾਈ ਆ। ਹੁਣ ਅਲਟਰਨੇਟਰ ਵਗੈਰਾ ਇਹਦਾ ਰਿਪੇਅਰ ਕਰਾ ਦਿੱਤਾ, ਸਵੇਰੇ ਖੋਲ੍ਹ ਗਏ ਸੀਗੇ ਤੇ ਰਿਪੇਅਰ ਹੋ ਕੇ ਫਿੱਟ ਹੋ ਗਿਆ। ਠੀਕ ਹੈ ਨਾ ਭਿੰਦਾ ਜੀ?
ਹਾਂਜੀ ਹਾਂਜੀ।
ਹੁਣ ਇਹ ਵੀਡੀਓ ਕਿਉਂ ਬਣਾ ਰਹੇ ਆ? ਕਈ ਵਿੱਚ ਐਵੇਂ ਚਿੜੀ ਬੜੀ ਚਿੱਚੀ ਚਿੱਚੀ ਕਰਨ ਵਾਲੇ ਹੁੰਦੇ ਆ। ਵੀਡੀਓ ਬਣਾਉਣ ਦਾ ਮਤਲਬ ਇਹ ਆ ਕਿ ਜੇਕਰ ਭਿੰਦਾ ਬਾਈ ਸਾਡੇ ਨਾਲ ਨਾ ਜੁੜਿਆ ਹੁੰਦਾ, ਅਸੀਂ ਇਹਦੇ ਨਾਲ ਨਾ ਜੁੜੇ ਹੁੰਦੇ, ਤਾਂ ਦੱਸੋ ਇਹ ਵੀਰ ਕਿਹਨੂੰ ਫੋਨ ਕਰਦਾ, ਕਿੱਥੇ ਗੱਡੀ ਲਾਉਂਦਾ, ਕਿੱਥੋਂ ਰਿਪੇਅਰ ਕਰਾਉਂਦਾ। ਹੁਣ ਵੀਰ ਦਾ ਰਾਤੀ ਫੋਨ ਆਇਆ, ਮੈਂ ਕਿਹਾ ਬਾਈ ਇੱਧਰੋਂ ਟੈਨਸ਼ਨ ਜਿਹੜੀ ਆ ਨਾ ਇੱਧਰੋਂ ਕੱਢ ਕੇ ਤਾਂ ਬਾਹਰ ਮਾਰ, ਵੀ ਗੱਡੀ ਇੱਥੇ ਪਹੁੰਚਾ ਦੇ, ਮੇਰੀ ਜ਼ਿੰਮੇਵਾਰੀ, ਮੈਂ ਆਪੇ ਕਰਾਦਾ, ਕੋਈ ਰੌਲਾ ਨਹੀਂ, ਕੋਈ ਰੱਪਾ ਨਹੀਂ, ਮਜ਼ੇ ਨਾਲ ਆ, ਇੱਥੇ ਆ ਕੇ ਮਜ਼ੇ ਨਾਲ ਸੌਂ, ਹੈ ਕਿ ਨਹੀਂ ਜੀ? ਹੁਣ ਕੀ ਆ ਵੀ ਆਪਾਂ ਕਹਿੰਦੇ ਵੀ ਬ੍ਰਦਰ ਗਰੁੱਪ ਨਾਲ ਜੁੜਨ ਦਾ ਮਤਲਬ ਕੀ ਆ, ਭਰਾਵਾਂ ਦੇ ਗਰੁੱਪ ਨਾਲ ਜੁੜਨ ਦਾ ਮਤਲਬ ਕੀ ਆ ਵੀ ਆਪਣਾ ਇੱਕ ਦੂਜੀ ਜਗ੍ਹਾ ਦੇ ਉੱਤੇ ਹੈ ਨਾ ਕੋਈ ਵੀ ਆ ਸਾਥ ਦੇ ਹੋ ਜਾਂਦਾ, ਬੰਦਾ ਪਹੁੰਚ ਜਾਂਦਾ ਹੀ ਹੈ ਨਾ, ਕੋਈ ਰੌਲਾ ਨਹੀਂ, ਕੋਈ ਰੱਪਾ ਨਹੀਂ ਉਹ। ਤੇ ਹੁਣ ਅੱਜ ਵੀ ਐਕਸੀਡੈਂਟ ਹੋਇਆ ਸੀਗਾ ਇੱਕ ਆਪਣੇ ਜੰਡਿਆਲੇ ਗੁਰੂ, ਤੇ ਉੱਥੇ ਵੀ ਆਪਣੇ ਵੀਰ ਪਹੁੰਚ ਗਏ ਹੈ ਨਾ ਸਾਰੇ, ਉਹਨਾਂ ਨੇ ਫੈਸਲਾ ਕਰਾਇਆ, ਆਪਣੇ ਹੱਕ 'ਚ ਕਰਵਾਇਆ, ਕਿਉਂਕਿ ਆਪਣੇ ਬੰਦੇ ਦੀ ਗਲਤੀ ਨਹੀਂ ਸੀ ਕੋਈ ਵੀ। ਪੰਜਾਬ ਟਰੱਕ ਏਕਤਾ ਵਾਲੇ ਵੀ ਵੀਰ ਉੱਥੇ ਪਹੁੰਚੇ ਆ। ਤੇ ਹੁਣ ਮੈਂ ਭਿੰਦੇ ਬਾਈ ਨੂੰ ਚਾਹੂੰਗਾ ਵੀ ਭਿੰਦੇ ਬਾਈ ਜੀ ਤੁਸੀਂ ਦੱਸੋ ਤੁਸੀਂ ਹੈ ਨਾ ਕਿੱਦਾਂ ਤੁਸੀਂ ਬ੍ਰਦਰ ਗਰੁੱਪ ਨਾਲ ਜੁੜੇ ਸੀ, ਕਿਵੇਂ ਜੁੜੇ ਸੀਗੇ? ਲਾਗੇ ਕਰੋ ਕੈਮਰਾਮੈਨ ਫੋਨ ਲਾਗੇ ਕਰੋ ਜਰਾ। ਹਾਂਜੀ।
ਮੈਂ ਵੀਰ ਜੀ ਜੁੜਿਆ ਸੀ, ਮੈਂ ਗੋਬਿੰਦਗੜ੍ਹ ਤੋਂ ਆਉਣ ਡਿਆ ਸੀ ਫਗਵਾੜਿਓਂ ਹੁਸ਼ਿਆਰਪੁਰ ਨੂੰ, ਤੇ ਆਪਣਾ ਟਾਇਰ ਪੈਂਚਰ ਹੋ ਗਿਆ, ਟਾਇਰ ਪਾਟ ਗਿਆ ਸੀ।
ਉੱਚੀ ਬੋਲ ਕੇ।
ਤੇ ਜਿਹੜੀ ਆਪਣੇ ਮਗਰ ਗੱਡੀ ਆਉਣ ਡਈ ਸੀ, ਉਹ ਵੀਰ ਦਾ ਵੀ ਪਠਾਨਕੋਟ ਦਾ ਮਾਲ ਸੀ ਤੇ ਆਪਣੇ ਕੋਲ ਵੀ ਮਾਲ ਪਠਾਨਕੋਟ ਦਾ ਸੀ। ਉਹਨੂੰ ਵੀਰ ਨੂੰ ਮੈਂ ਕਿਹਾ ਵੀ ਇੱਧਰ ਨੂੰ ਆਇਆ ਯਾਰ, ਟਾਇਰ ਪਾਟ ਗਿਆ, ਚੱਲ ਤੇਰੇ ਆਉਂਦਿਆਂ ਤੱਕ ਮੈਂ ਬਦਲ ਲੈਣਾ ਵਾ, ਰੋਡ ਸੁੰਨਾ ਵਾ, ਕੱਲੀ ਗੱਡੀ ਆ। ਉਹ ਬੰਦਾ ਨਾ ਪੈਰ ਤੇ ਮੁੱਕਰ ਗਿਆ, ਕਹਿੰਦਾ ਨਹੀਂ ਨਹੀਂ ਮੈਂ ਤੇ ਉੱਧਰ ਨੂੰ ਜਾਣਾ, ਇੱਥੋਂ ਬਟਾਲਾ ਹੋ ਕੇ ਜਾਣਾ ਲੇਬਰ ਲੈ ਕੇ। ਉੱਦਾਂ ਉਹਨੇ ਮੇਰੇ ਨਾਲ ਪਹਿਲਾਂ ਗੱਲ ਕੀਤੀ ਸੀ ਵੀ ਮੈਂ ਇੱਧਰ ਨੂੰ ਹੀ ਆਉਣਾ ਫਗਵਾੜੇ ਨੂੰ ਹੀ, ਤੇ ਚੱਲ ਗਾੜੀ ਗਾੜੀ ਤੁਰਿਆ ਆ। ਜਦੋਂ ਉਹਨੇ ਵੇਖਿਆ ਵੀ ਇਹਦਾ ਟਾਇਰ ਪਾਟ ਗਿਆ, ਗੱਡੀ ਲੇਟ ਹੋ ਜਾਣੀ ਆ, ਉਹਨੇ ਉੱਧਰੋਂ ਦੀ ਪਾਲੀ ਤੇ ਫਿਰ ਇਕੱਲਿਆਂ ਪੰਗਾ ਲੈਣਾ ਹੀ ਪੈਣਾ ਸੀ। ਮੈਂ ਡਿਆ ਬਦਲਣ ਤੇ ਓਨਾ ਚਿਰ ਨੂੰ ਵੀਰ ਰਾਜੇ ਹੋਣੀ ਉੱਥੇ ਖੜ੍ਹ ਗਏ ਗੱਡੀ ਲਿਆ ਕੇ, ਤੇ ਮੈਂ ਕਿਹਾ ਚੱਲ ਕ੍ਰੈਸ਼ਰ ਵਾਲੀ ਗੱਡੀ ਹੋਣੀ ਕੋਈ, ਟਾਇਰ ਟੂਰ ਚੈੱਕ ਕਰਨ ਲਈ ਰੁਕੇ। ਤੇ ਇਹਨਾਂ ਭਾਜੀ ਹੋਣਾਂ ਨੇ ਮੁੜ ਕੇ ਉੱਤਰ ਕੇ ਕੋਲ ਆਏ, ਇਹਨਾਂ ਪੁੱਛਿਆ ਵੀ ਕੀ ਗੱਲ ਹੋ ਗਈ। ਇਹ
ਡਰ ਗਿਆ ਸੀ ਤੁਸੀਂ ਏਦਾਂ? ਵੈਸੇ ਡਰੇ ਸੀ ਤੁਹਾਨੂੰ ਡਰ ਲੱਗਾ ਸੀ ਵੀ ਬੰਦੇ ਆ ਗਏ ਕਿਤੇ ਲੁੱਟ ਕੇ ਲੈ ਜਾਣ?
ਡਰ ਤੇ ਭਾਜੀ ਉਹ ਮਾੜਾ ਮੋਟਾ ਹੋ ਹੀ ਜਾਂਦਾ ਵੀ ਯਾਰ ਬੰਦੇ ਕਿਹੜੇ ਤੁਰੇ ਆਉਂਦੇ ਆ।
ਹਾਂ।
ਵੈ ਚਲੋ ਉਹ ਮੁੜ ਕੇ ਭਾਜੀ ਹੁਣੀ ਆਏ ਤੇ ਇਹਨਾਂ ਟਾਇਰ ਟੂਰ ਖੋਲ੍ਹ ਆਪੇ ਕਰ ਕੁਰ ਕੇ ਕੱਸ ਕੇ ਟਾਇਰ, ਤੇ ਫਿਰ ਉੱਥੋਂ ਮੈਨੂੰ ਤੋਰਿਆ। ਇਹਨਾਂ ਕੋਈ ਕੰਮ ਨਹੀਂ ਕਰਨ ਦਿੱਤਾ, ਇਹਨਾਂ ਕਿਹਾ ਸਟੀਅਰਿੰਗ 'ਤੇ ਬਹੋ, ਤੇ ਆਪੇ ਕੱਸ ਕੇ ਟਾਇਰ, ਆਪੇ ਜੈਕ ਲਾ ਕੇ ਕਰਕੇ ਤੇ ਫਿਰ ਮੈਨੂੰ ਫਰੀ ਕੀਤਾ। ਤੇ ਆਪਾਂ ਭਾਜੀ ਉਹ ਚੀਜ਼ ਨੂੰ ਕਈ ਬੰਦਿਆਂ ਦੀ ਬੜਿਆਂ ਦੀ ਮਦਦ ਕੀ ਕਰੀਦੀ ਆ, ਪਰ ਕਈ ਬੰਦੇ ਨਹੀਂ ਯਾਦ ਰੱਖਦੇ ਇਹ ਚੀਜ਼ ਨੂੰ।
ਹੂੰ
ਤੇ ਉਹ ਪਿੱਛੇ ਇੱਕ ਵੀਡੀਓ ਵੀ ਆਈ ਸੀ ਨਾ ਕਿ ਨਸਲ ਵੇਖ ਕੇ ਹੈਲਪ ਕੀਤੀ ਹੈ, ਕਰਨੀ ਚਾਹੀਦੀ ਆ।
ਕਿਹੜੀ? ਆ ਹੂੰ
ਕਈ ਬੰਦੇ ਯਾਦ ਰੱਖਦੇ, ਕਈ ਨਹੀਂ।
ਹਾਂ
ਆਪਾਂ ਭਾਈ ਉਦੋਂ ਦੇ ਮੁੜ ਕੇ ਦੋ ਹਜ਼ਾਰ ਉੱਨੀ ਦੇ ਜਦੋਂ ਗਰੁੱਪ 'ਚ ਵੀਹ ਪੱਚੀ ਜਣੇ ਸੀ, ਉਦੋਂ ਦੇ ਐਡ ਹੋਏ ਆ।
ਹੂੰ
ਤੇ ਜਿੱਦਾਂ ਭਾਜੀ ਹੁਣੀ ਕਹਿਣ ਦੇ, ਜਿੱਥੇ ਮਰਜ਼ੀ ਜਿੱਦਾਂ ਮਰਜ਼ੀ ਆਪਣਾ ਨੁਕਸਾਨ ਕਰਕੇ ਵੀ ਜਾਈਦਾ ਏ, ਤੇ ਜੇ ਦਿਹਾੜੀ ਤੋੜਨੀ ਪਏ ਤੋੜ ਕੇ ਵੀ ਜਾਈਦਾ ਏ, ਪਰ ਕੰਮ ਜੇ ਕੋਈ ਆਇਆ ਹੋਏ ਉਹਦੇ ਕੰਮ ਆਉਣਾ ਚਾਹੀਦਾ। ਖਾਸ ਕਰਕੇ ਭਾਜੀ ਬ੍ਰਦਰ ਗਰੁੱਪ ਤੇ ਹਰ ਇੱਕ ਨਾਲ ਖੜਦਾ ਏ।
ਬਿਲਕੁਲ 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 ਇਹੀ ਗੱਲਾਂ ਹੁੰਦੀਆਂ। ਦੇਖੋ ਨਾ, ਗੱਲਾਂ ਨਾਲ ਮੈਦਾਨ ਨਹੀਂ ਜਿੱਤੇ ਜਾਂਦੇ ਹਨਾ, ਮੈਦਾਨ ਜਿਹੜੇ ਕੰਮ ਕਰਕੇ ਜਿੱਤ ਹੁੰਦੇ ਆ, ਮੈਦਾਨ 'ਚ ਜਾ ਕੇ ਲੜ ਕੇ ਮੈਦਾਨ ਜਿੱਤ ਹੁੰਦੇ। ਕਈ ਲੋਕੀ ਚਾਹੁੰਦੇ ਆ ਕਿਸੇ ਦਾ ਸਾਥ ਦਈਏ ਨਾ ਤਾਂ ਅਗਲਾ ਸਾਡੇ ਨਾਲ ਖੜੇ, ਇਦਾਂ ਨਹੀਂ ਹੁੰਦੀ। ਇਹ ਵੀਰ ਆਪਣੇ ਨਾਲ ਜਿੰਨੇ ਇਦਾਂ ਰੋਡ ਤੇ ਜੁੜੇ ਹੋ ਨਾ, ਕਦੀ ਟੁੱਟ ਵੀ ਨਹੀਂ ਸਕਦੇ। ਕੋਈ ਬੇਵਕੂਫ ਹੋਊਗਾ ਸਿਰੇ ਦਾ ਜਿਹੜਾ ਸਾਡੇ ਨਾਲ ਟੁੱਟਿਆ ਹੋਊਗਾ, ਜਿਹਦੀ ਰੋਡ ਤੇ ਜਾਂ ਉੱਦਾਂ ਹੈਲਪ ਕੀਤੀ ਹੋਊਗੀ ਤੇ ਉਸ ਤੋਂ ਬਾਅਦ ਟੁੱਟਿਆ ਹੋਊ, ਕਿਉਂਕਿ ਬ੍ਰਦਰ ਗਰੁੱਪ ਕਦੀ ਵੀ ਕੋਈ ਜਾਤ ਪਾਤ ਕੋਈ ਧਰਮ ਨਹੀਂ ਦੇਖਦਾ। ਬਾਕੀ ਬਹੁਤ ਬਹੁਤ ਧੰਨਵਾਦ ਭਿੰਦਾ ਬਾਈ ਜੀ ਤੁਹਾਡਾ ਵੀ, ਤੁਸੀਂ ਹਨਾ ਅੱਜ ਤੱਕ ਸਾਡੇ ਨਾਲ ਜੁੜੇ, ਪੰਜ ਸਾਲ ਹੋ ਗਏ ਆ। ਹੋਰ ਵੀ ਜਿਹੜੇ ਵੀਰ ਆ, ਹੁਣ ਅਸੀਂ ਆਪਣੇ ਬ੍ਰਦਰ ਗਰੁੱਪ ਦੇ ਵੀਰਾਂ ਦੇ ਇੰਟਰਵਿਊ ਜ਼ਰੂਰ ਕਰਿਆ ਕਰਨੇ, ਤਾਂ ਜੋ ਦੁਨੀਆ ਨੂੰ ਪਤਾ ਲੱਗੇ ਵੀ ਬ੍ਰਦਰ ਗਰੁੱਪ ਕੀ ਚੀਜ਼ ਆ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਦੇਖਣ ਵਾਲਾ। ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ, ਚੈਨਲ ਨੂੰ ਬੁਲੰਦੀਆਂ ਤੇ ਪਹੁੰਚਾਓ। ਇੱਕ ਚੈਨਲ ਸਾਡਾ ਪਹਿਲਾਂ ਹੀ ਸਟ੍ਰਾਈਕਾਂ ਸਟੂਕਾਂ ਲੋਕਾਂ ਕੋਈ ਦੇਖੋ ਕਹਿੰਦੇ ਚੰਗੇ ਕੰਮ ਕਰਦੇ ਆ, ਜ਼ਰੂਰੀ ਨਹੀਂ ਵੀ ਜਹਾਨ ਉਸਤਤ ਕਰੂਗਾ, ਕਈ ਲੱਗਣ ਵੀ ਲੱਗ ਪੈਂਦੇ, ਕਿਉਂਕਿ ਕਈਆਂ ਦੇ ਚਮੂਣੇ ਬਹੁਤ ਲੜਦੇ ਆ ਤੇ ਉਹਨਾਂ ਨੇ ਬਹੁਤ ਸਟ੍ਰਾਈਕਾਂ ਸਟੂਕਾਂ ਮਰਾ ਕੇ ਆਪਣਾ YouTube channel ਇੱਕ ਖੜ ਗਿਆ ਸੀਗਾ। ਹੁਣ ਜਿਹੜਾ ਨਵਾਂ ਚੈਨਲ ਆ Raja Brothers ਅਠੱਤਰ ਜ਼ੀਰੋ ਪੰਜ, ਇਹਨੂੰ ਤਾਂ ਨੂੰ ਚੱਕਣਾ ਹੈ ਤੁਸੀਂ ਤੇ ਤੁਹਾਡੀ ਜ਼ਿੰਮੇਵਾਰੀ ਬਣਦੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।